ਬਾਈ ਸਾਈ ਚੱਕ ਯਾਰ, ਤੂੰ ਇਹਨੂੰ ਪਿਕਅਪ ਦੇ ਵਿੱਚ।
ਉਹ ਬਾਈ ਜੀ ਤੂੰ ਮੇਰੀ ਗੱਲ ਤਾਂ ਸਮਝੋ, ਕੋਈ ਗੱਲ ਨਹੀਂ, ਸ਼ਾਹੀ ਹੁੰਦੀ ਰਹੂ, ਪੈਸੇ ਸਾਰਾ ਕੁਝ ਕੋਈ ਨਹੀਂ ਲਵਾਂਗੇ।
ਉਹ ਨਹੀਂ ਬਾਈ ਯਾਰ, ਤੂੰ
ਪਹਿਲਾਂ ਤੁਸੀਂ ਆਪਦੇ ਤੁਹਾਡੇ ਕਿਧਰੇ ਨਹੀਂ
ਪੈਸੇ ਤੁਹਾਡੇ ਕਿਧਰੇ ਨਹੀਂ ਆਉਂਦੇ ਹੈਗੇ ਜੀ।
ਆ ਲੱਡੂ ਫੜੋ, ਲੱਡੂ ਖਾਓ।
ਜਾਂਦੇ ਜੀ, ਸੋਥੋਂ ਕੁਛ ਵਾਰ ਨਹੀਂ।
ਲੱਡੂ ਬਾਅਦ ਚ ਖਾਵਾਂ ਜੀ, ਪਹਿਲਾਂ ਤੁਸੀਂ ਮਗਰ ਜਾ ਕੇ ਚੈੱਕ ਕਰੋ ਜੀ ਪਹਿਲਾਂ।
ਇੱਕ ਵਾਰੀ ਤੁਸੀਂ ਤੁਹਾਡੇ ਫਾਲੋਵਰ ਵੀ ਤੁਹਾਨੂੰ ਦੇਖੋ ਜਿਹੜੇ ਦੇਖਦੇ ਹੈਗੇ, ਭਰਾ ਤੁਹਾਡੇ ਨਾਲ ਜੁੜੇ ਹੋ, ਉਹਨਾਂ ਨੂੰ ਵੀ ਦਿਖਾਓ। ਤੁਸੀਂ ਵੀ ਪਹਿਲਾਂ ਸਾਰਾ ਸੰਤੁਸ਼ਟੀ ਕਰੋ ਜੀ, ਉਸ ਤੋਂ ਬਾਅਦ
ਲਓ ਵੀ ਦੋਸਤੋ, ਬਿਰਬਲ ਦਾ ਸੁਪਰ ਸੀਡਰ ਲੈਣ ਆਏ ਸੀ। ਇਹ ਕਹਿੰਦੇ ਵੀ ਪਹਿਲਾਂ ਤੁਸੀਂ ਚੈੱਕ ਕਰੋ, ਉਸ ਤੋਂ ਬਾਅਦ ਦਓਗੇ।
ਮਹਾਂ ਜੀ ਫੇਰ ਦੇਵਾਂਗੇ ਜੀ, ਕੋਈ ਸੋਥੋਂ ਪੈਸਾ ਬਾਹਰ ਨਹੀਂ।
ਲਓ ਵੀ ਦੋਸਤੋ, ਅੱਜ ਆਪਾਂ ਇੱਕ ਫਾਈਨਲੀ ਸੁਪਰ ਸੀਡਰ ਖਰੀਦ ਲਿਆ, ਕਿਉਂਕਿ ਆਪਾਂ ਇਹਨੂੰ ਅੱਜ ਲੈਣ ਆਏ ਸੀ। ਤੇ ਇੱਧਰ ਆਪਣਾ ਹੀ ਬਾਈ ਜਿਹੜਾ ਯੁਵਰਾਜ, ਉਹ ਜਿਹੜਾ ਕਿ ਚਲਾ ਕੇ ਦੇਖੀ ਜਾਂਦਾ, ਤੇ ਅੱਜ ਪੂਰਾ ਟੈਸਟ ਲੈਣ ਆਏ ਆ ਵੀ ਕਿਵੇਂ ਇਹ ਚੱਲਦਾ ਕਰਦਾ ਹੈਗਾ।
ਬੰਦ ਕਰ ਦੇ। ਉਹ ਮੈਂ ਕਹਿੰਦਾ 6 ਇੰਚ ਪੂਰਾ ਹੈ।
ਪੂਰਾ 6 ਇੰਚ ਹੈ ਜੀ
ਮੈਂ ਕਹਿੰਦਾ ਕਮਾਲ ਆ। ਨਾਲ ਟਰੈਕਟਰ ਵੀ ਕਿਤੇ ਕਿੱਡਾ ਕੁ ਹੈਗਾ।
ਟਰੈਕਟਰ, ਕੋਈ ਜ਼ਿਆਦਾ ਵੱਡਾ ਨਹੀਂਗਾ ਤੇ ਮਿੱਟੀ ਪੂਰੀ ਡਾਕਰ ਦੇ ਵਿੱਚ, ਕਾਲੀ ਮਿੱਟੀ ਹੈ ਜਮਾ।
ਬਿਲਕੁਲ ਠੀਕ ਹੈ ਜੀ।
ਤੇ ਹਾਂਜੀ, ਹੁਣ ਆਪਾਂ ਯੁਵਰਾਜ ਨੂੰ ਪੁੱਛ ਲੈਂਦੇ ਆ ਵੀ ਕਿਵੇਂ ਲੱਗਿਆ, ਵੀ ਕਿਵੇਂ ਆਪਾਂ ਫਿਰ ਖਰੀਦ ਲਈਏ।
ਮੈਂ ਨਾ ਟਾਈਮ ਨਾਲ ਮਿੰਟ ਸਾਈ ਫੜਾਈ ਇਹਨਾਂ ਨੂੰ।
ਬਿਲਕੁਲ ਦੋਸਤੋ, ਸਾਈ ਤਾਂ ਅਸੀਂ ਪਹਿਲੇ ਫੜਾਉਣ ਦੀ ਕਰਦੇ ਸੀ ਕੋਸ਼ਿਸ਼, ਪਰ ਬਾਈ ਹੁਣੀ ਕਹਿੰਦੇ ਵੀ ਤੁਸੀਂ ਇੱਕ ਵਾਰੀ ਇਹਦਾ ਡੈਮੋ ਲੈ ਕੇ ਆਓ।
ਹਾਂਜੀ,
ਤੇ ਮੈਂ ਕਹਿੰਦਾ ਵੀ ਪੂਰੀ ਘੈਂਟ ਆ। ਤੇ ਸੁਪਰ ਸੀਡਰ ਹੋਰ ਵੀ ਚਲਾਏ ਆ।
ਮੈਂ ਨਾ ਬਾਈ 3 ਸਾਲ ਹੋ ਗਏ ਚਲਾਉਂਦਿਆਂ ਨੂੰ, ਪਰ ਆਹ ਬੀਰਬਲ ਵਾਲਿਆਂ ਦਾ ਨਾ ਨਜ਼ਾਰਾ ਆ ਗਿਆ, ਉਹਦੇ ਕਹਿਣ ਵਾਂਗੂ ਰੂਹ ਖੁਸ਼ ਹੋ ਗਈ।
ਬਿਲਕੁਲ
ਨਾ ਤਾਂ ਟਰੈਕਟਰ ਲੋਡ ਮੰਨਦਾ ਤੇ ਨਾ ਹੀ ਐ ਨੀਗਾ ਵੀ ਕਿਤੇ ਵੀ ਮਗਰ ਸਫਾਈ ਚਗਲ ਜੀ ਮਾਰੀ ਜਾਂਦਾ, ਉਹ ਕੰਮ ਹੈ ਨਹੀਂ।
ਬਿਲਕੁਲ
ਜਿੱਥੋਂ ਇੱਕ ਵਾਰੀ ਲੰਘ ਗਿਆ ਨਾ ਵਾ ਪ੍ਰੈਸ ਹੀ ਕੀਤੀ ਜਾਂਦਾ ਕੰਮ।
ਪ੍ਰੈਸ ਕੀਤੀ ਜਾਂਦਾ। ਦੇਖੋ ਦੋਸਤੋ ਤੁਸੀਂ ਮੱਕੀ ਦੇ ਕਿੱਡਾ ਮਤਲਬ ਕਿ ਇੱਕ ਆ ਗਿੱਲਾ ਵਾਹਣ ਆ ਜਮਾਂ।
ਗਿੱਲਾ ਵਾਹਣ ਬਾਈ ਜਮਾਂ ਚੱਡ, ਮੀਂਹ ਪੈ ਕੇ ਹਟਿਆ ਵਾ 2 ਘੰਟੇ ਪਹਿਲਾਂ।
ਬਿਲਕੁਲ
ਬੱਦਲ ਦਿਖਾ ਦਿੰਨੇ, ਹਾਲੇ ਲੱਗਿਆ ਫਿਰਦਾ।
ਆਹ ਦੇਖੋ ਤੁਸੀਂ।
ਇੰਨੇ ਮੀਂਹ ਦੇ ਪੈਣ ਦੇ ਬਾਵਜੂਦ ਵੀ ਮੈਂ ਨਾ ਜਿਹੜਾ ਇੱਥੇ ਸਵਾਦ ਆਉਂਦਾ ਪਿਆ ਚਲਾਉਣ ਦਾ, ਆਨੰਦ ਹੀ ਵੱਖਰਾ।
ਬਿਲਕੁਲ
ਸੁਪਰ ਸੀਡਰ ਲੈਣ ਤਾਂ ਆਇਓ, ਪਹਿਲਾਂ ਲੈਬ ਚੈੱਕ ਕਰੋ ਜੀ, ਉਸ ਤੋਂ ਬਾਅਦ ਜਾ ਕੇ ਤੁਹਾਡੇ ਫੋਲੋਵਰ ਨੂੰ ਵੀ ਤੇ ਤੁਹਾਨੂੰ ਵੀ ਪੂਰੀ ਤਸੱਲੀ ਹੋਣੀ ਚਾਹੀਦੀ ਹੈ, ਉਸ ਤੋਂ ਬਾਅਦ ਜਾ ਕੇ ਕੋਈ ਗੱਲ ਕਰਾਂਗੇ ਆਪਾਂ।
ਬਿਲਕੁਲ ਬਿਲਕੁਲ ਬਿਲਕੁਲ। ਲਓ ਵੀ ਦੋਸਤੋ, ਨਹੀਂ ਤਾਂ ਚੀਜ਼ ਵੇਚਣ ਵਾਲਾ ਕਹਿੰਦਾ ਵੀ ਤੂੰ ਸਿੱਧਾ ਉੱਥੋਂ ਆ ਤੇ ਸਿੱਧਾ ਚੱਕ ਕੇ ਲੈ ਜਾ, ਪਰ ਬਾਈ
ਨਹੀਂ ਜੀ ਨਹੀਂ, ਪਹਿਲਾਂ ਤੁਸੀਂ ਤਸੱਲੀ ਕਰੋ ਪੂਰਾ, ਪਹਿਲਾਂ ਮਨ ਸੰਤੁਸ਼ਟੀ ਕਰੋ, ਉਸ ਤੋਂ ਬਾਅਦ ਜਾ ਕੇ। ਸੁਪਰ ਸੀਡਰ ਤੇ ਰੂਟਾਵੇਟਰ, ਇਹ ਤੁਹਾਨੂੰ ਦੋਨੋਂ ਚੀਜ਼ਾਂ ਇਹਦੇ ਵਿੱਚ ਤੁਹਾਨੂੰ ਜਮਾਂ ਫਸਟ ਮਿਲ ਰਹੀਆਂ ਨੇਗੀਆਂ, ਜਿਹਦੇ ਵਿੱਚ ਤੁਹਾਨੂੰ ਕੁਛ ਬਕਾਇਦਾ ਲੈਣ ਦੀ ਲੋੜ ਨਹੀਂ।
ਠੀਕ। ਅੱਛਾ ਅੱਛਾ, ਠੀਕ ਆ।
ਰੂਟਾਵੇਟਰ ਬਣਾਉਣ ਵਾਸਤੇ ਤੁਹਾਨੂੰ ਫੁੱਲ ਅਸੈਸਰੀ ਨਾਲ ਮਿਲਣੀ ਹੈ ਇਹਦੀ।
ਅੱਛਾ, ਵੀ ਕਿੰਨੇ ਚਿਰ 'ਚ ਕਨਵਰਟ ਹੋ ਜਾਂਦਾ
ਸਰ ਟਾਈਮ ਦੇਖੋ, ਆਪਣੇ ਜ਼ਿਮੀਂਦਾਰ ਭਾਈ ਸਹੀ ਢੰਗ ਨਾਲ ਕੰਮ ਕਰੂਗਾ, ਟਾਈਮ ਇਹਨੂੰ ਕੁਛ ਨਹੀਂ ਲੱਗਦਾ।
ਆਪਣੇ? ਅੱਛਾ, ਠੀਕ ਆ,
ਠੀਕ ਹੈ ਜੀ, ਇੱਕ ਨਾਲ ਹੈਲਪਰ ਦੀ ਲੋੜ ਹੈ, ਠੀਕ ਹੈ, ਕੋਈ ਜ਼ਿਆਦਾ ਵੱਡਾ ਕੰਮ ਨਹੀਂ।
ਠੀਕ ਆ, ਠੀਕ ਆ, ਠੀਕ ਆ, ਠੀਕ ਆ ਜੀ।
ਠੀਕ ਹੈ ਜੀ, ਇਹ ਤੋਂ ਤਿੰਨੇ ਚੀਜ਼ਾਂ ਤੋਂ ਤੁਸੀਂ ਕੰਮ ਲੈ ਸਕਦੇ ਹੋ ਜੀ, ਇਹ ਨਹੀਂ ਹੈਗਾ ਜੀ। ਸਟੈਂਡ ਲੱਗ ਜਾਂਦੇ ਆ ਵੀਰ ਜੀ, ਠੀਕ ਹੈ ਜੀ, 1 2 3, ਇਹ ਤਿੰਨੋਂ ਨਟ ਖੋਲਣੇ ਆ ਜੀ ਤੁਸੀਂ ਨੇ।
ਠੀਕ ਹੈ, ਠੀਕ ਆ ਜੀ। ਠੀਕ ਆ, ਠੀਕ ਆ, ਠੀਕ ਆ,
ਪੂਰੀ ਟੈਂਕੀ, ਪੂਰੀਆਂ ਟੈਨਾਂ ਇਹ ਬਾਹਰ ਹੈ ਜੀ।
ਠੀਕ ਆ। ਅੱਛਾ, ਬਾਹਰ ਆ ਜਾਣਗੀਆਂ।
ਠੀਕ ਹੈ ਜੀ, ਇਹ ਬਾਹਰ ਆ ਜਾਣਾ ਜੀ। ਉਸ ਤੋਂ ਬਾਅਦ ਜੇ ਤਾਂ ਤੁਸੀਂ ਨੇ ਕੋਈ ਕਣਕ ਬੀਜਦੇ ਬੀਜਦੇ ਕੰਮ ਕਰਨਾ ਹੈ, ਤੁਸੀਂ ਰੂਲੇ ਤੋਂ ਕੰਮ ਲੈ ਲਓ।
ਹਾਂ ਹਾਂ, ਠੀਕ ਆ। ਹੂੰ ਹੂੰ, ਠੀਕ
ਜੇ ਤੁਸੀਂ ਕੱਦੂ ਕਰਨਾ ਹੈ ਜਾਂ ਤੁਸੀਂ ਕੋਈ ਹੋਰ ਜ਼ਿਆਦਾ ਰੂਟਾਵੇਟਰ ਤੋਂ ਕੰਮ ਲੈਣਾ, ਤੁਸੀਂ ਬੜੇ ਸੌਖੇ ਤਰੀਕੇ ਨਾਲ ਇਹਦਾ ਡਾਲਾ ਪਾ ਸਕਦੇ ਹੋ।
ਠੀਕ ਆ, ਠੀਕ ਆ।
ਠੀਕ ਹੈ ਜੀ, ਕੋਈ ਬਾਹਲਾ ਵੱਡਾ ਕੰਮ ਨਹੀਂ,
ਇਹ ਤਾਂ ਬਾਈ ਇੱਕ ਵਾਰੀ ਪੈਸੇ ਲਾਏ ਤੇ ਦੋ ਚੀਜ਼ਾਂ ਦਾ ਕੰਮ ਕਰੂਗਾ, ਦੋ ਚੀਜ਼ਾਂ ਦਾ।
ਦੋ ਚੀਜ਼ਾਂ ਦਾ ਜੀ। ਤੇ ਉਸ ਤੋਂ ਇਲਾਵਾ ਹੁਣ ਜ਼ਿਆਦਾਤਰ ਇਧਰਲੇ ਪਾਸੇ ਗੇਅਰ ਨਾਲ ਬੰਨਿਆ ਜਾਂਦਾ ਜੀ, ਠੀਕ ਹੈ, ਜਗ੍ਹਾ ਆਪਾਂ ਨੇ ਫ੍ਰੀ ਦੇਤੀ ਬਿਲਕੁਲ ਇਹ।
ਠੀਕ ਹੈ, ਠੀਕ ਠੀਕ ਹੈ, ਠੀਕ ਹੈ ਜੀ।
ਤੁਹਾਨੂੰ ਜਦੋਂ ਕੱਲ ਨੂੰ ਰੂਟਾਵੀਟਰ ਬਣਾਉਣਾ, ਕੋਈ ਸਮੱਸਿਆ ਨਹੀਂ ਆਉਂਦੀ ਇਹਦੇ ਵਿੱਚ, ਜਾਂ ਕੋਈ ਤੁਹਾਡੇ ਗੇਅਰ 'ਚ ਪਾਣੀ ਪੈ ਗਿਆ ਜਾਂ ਕੋਈ ਸਰ ਉਹੀ ਜਿਹੜੇ ਰੂਟਾਵੀਟਰ ਤੁਹਾਨੂੰ ਮਕੈਨੀਕਲ ਸੀਲਾਂ ਦਿਖਾ ਰਹੇ ਸੀ ਨਾ ਜੀ, ਉਹੀ ਸੇਮ ਸੀਲਾਂ ਇਹਦੇ 'ਚ ਨੇ
ਠੀਕ ਹੈ, ਠੀਕ ਹੈ। ਠੀਕ ਹੈ, ਠੀਕ ਹੈ ਜੀ। ਠੀਕ ਹੈ, ਠੀਕ ਹੈ। ਮਕੈਨੀਕਲ ਸੀਲ ਹੈ ਜੀ।
ਜੀ। ਕੱਲਾ ਦਿਖਾਵਾ ਨਹੀਂ ਕਰਿਆ ਹੋਇਆ ਜੀ, ਇਹ ਜੇ ਲਾਈਆਂ ਹੋਈਆਂ ਨੇ ਆਪਾਂ।
ਬਿਲਕੁਲ ਬਿਲਕੁਲ।
ਆਮ ਜ਼ਿਆਦਾਤਰ ਇਹ ਤਵੇ ਨੇ ਜਿਨ੍ਹਾਂ ਨੂੰ ਆਪਾਂ ਬੜੀ ਵੱਡੀ ਚੀਜ਼ ਨਹੀਂ ਮੰਨਦੇ ਆਪਾਂ, ਠੀਕ ਹੈ ਜੀ।
ਠੀਕ ਹੈ, ਠੀਕ ਹੈ ਜੀ।
ਇਹਨੂੰ ਮਾਰਕੀਟ ਦੇ ਵਿੱਚ ਕੀ ਨਾ ਸਕ੍ਰੈਪ ਆਉਂਦੀ ਹੈ, ਅਗਲਾ ਉੱਥੋਂ ਕੱਟਦਾ, ਵੱਢ ਕੇ ਅਗਲਾ ਨੂੰ ਦੇ ਦਿੰਦਾ।
ਬਿਲਕੁਲ ਜੀ। ਹਾਂ ਹਾਂ।
ਅਸੀਂ ਇਹ ਵੀ ਸੀਟ ਆਪ ਖਰੀਦਦੇ ਹਾਂ, ਆਪ ਖਰੀਦ ਕੇ ਇਹਦੇ ਡਾਈਆਂ ਪ੍ਰੈਸਾਂ ਸਭ ਆਪਣੇ ਲਵੇ ਹੈਗਾ ਜੀ, ਠੀਕ ਹੈ ਜੀ।
ਠੀਕ ਹੈ, ਠੀਕ। ਅੱਛਾ, ਆਪ ਖਰੀਦੀ ਹੋਈ ਹੈ। ਠੀਕ ਹੈ ਜੀ।
ਆਪਣੇ ਆਪ ਦੇ ਹੱਥੀਂ ਕਰਦੇ ਹਾਂ ਜੀ।
ਠੀਕ ਹੈ।
ਮਾਰਕੀਟ ਦੇ ਵਿੱਚੋਂ ਅਗਲਾ ਬਲੇਡ ਲੈਂਦਾ ਹੈਗਾ ਜੀ ਅਗਲਾ 70 mm, ਠੀਕ ਹੈ ਜੀ।
ਠੀਕ ਹੈ, ਠੀਕ ਹੈ।
ਆਪਣਾ 80 mm ਬਲੇਡ ਮਿਲੂ, 8 mm ਮੋਟਾ ਮਿਲੂ, ਬੀਰਬਲ ਦਾ ਬਕਾਇਦਾ ਉੱਤੇ ਮਾਰਕਾ ਲੱਗਿਆ ਹੋਇਆ, ਠੀਕ ਹੈ।
ਠੀਕ ਹੈ। ਮਾਰਕਾ ਲੱਗਿਆ ਹੋਇਆ।
ਇਹ ਨਹੀਂ ਵੀ ਉਹ ਚੱਕ ਕੇ ਕਿਸ ਤੋਂ ਮਾਰਕੀਟ ਚੋਂ ਲਾਤਾ, ਠੀਕ ਹੈ।
ਬਿਲਕੁਲ ਬਿਲਕੁਲ ਜੀ।
ਰੂਟਰ ਪਾਈਪ ਹੈਗਾ ਆਪਣਾ, ਇੱਕ ਤਰ੍ਹਾਂ ਦੀ ਸਾਫਟ ਲੱਗੀ ਹੋਈ ਹੈ ਜਿਹਦੇ ਸਿਰ ਤੇ ਇਹਨੇ ਚੱਲਣਾ।
ਸ਼ਾਫਟ ਲੱਗੀ ਹੋਈ। ਬਿਲਕੁਲ ਜੀ।
ਆਪਾਂ ਲੋਕਾਂ ਦੇ ਵਿੱਚ ਦਿਮਾਗ ਦੇ ਵਿੱਚ ਕੀ ਚੱਲ ਰਿਹਾ ਨਾ, ਸਿਰਫ ਉੱਤੋਂ ਸੋਹਣਾ ਦੇਖਣਾ ਚਾਹੀਦਾ, ਵਿੱਚੋਂ ਚਾਹੀਦੀ ਕੱਖ ਨਾ ਹੋਵੇ ਬਾਈ ਜੀ।
ਵਿੱਚੋਂ ਕੱਖ ਨਾ ਆਵੇ, ਬਸ ਸ਼ੋਸ਼ ਸ਼ੋਸ਼ ਆਪਾਂ ਵਹਿੰਦੇ ਬਸ।
ਆਪਾਂ ਨੇ ਬਸ ਆਪਾਂ ਵਾਹਣ ਦੇ ਵਿੱਚ ਚਲਾ ਕੇ, ਠੀਕ ਹੈ ਨਾ ਜੀ, ਪੂਰਾ ਜਿੰਨਾ ਤੁਹਾਡੇ ਦਿਮਾਗ ਦੇ ਵਿੱਚ ਚੀਜ਼ਾਂ ਹੈਗੀਆਂ ਨੇ ਤੁਸੀਂ ਸਾਥੋਂ ਪੂਰੀਆਂ ਕਰਾ ਸਕਦਾ ਜੀ।
ਠੀਕ ਹੈ, ਠੀਕ ਹੈ। ਹਾਂ ਹਾਂ। ਤੇ ਇਹਦੇ 'ਚ ਬਾਈ ਥੱਲੇ ਛੁਰੀਆਂ ਕਿੰਨੀਆਂ ਜੀ ਇਹਦੀਆਂ?
60 ਸੂਰੀਆਂ ਨੇ ਜੀ, ਹਾਂਜੀ, ਪੂਰੇ 60 ਬਲੇਡ ਨੇਗੇ ਜੀ ਇਹਦੇ ਵਿੱਚ, ਠੀਕ ਹੈ ਜੀ।
60 ਛੁਰੀਆਂ, 60 ਛੁਰੀਆਂ। ਠੀਕ ਠੀਕ ਹੈ, ਠੀਕ ਹੈ ਜੀ।
ਇਹ ਵੀ ਜਮਾ ਮੂਹਰੋਂ ਤੁਹਾਨੂੰ ਜਦੋਂ ਤੁਸੀਂ ਨੇ ਰੂਟਾਵੀਟਰ ਬਣਾ ਲਿਆ ਤਾਂ ਤੁਹਾਨੂੰ ਰੂਟਾਵੀਟਰ ਹੀ ਦਿਸੂ, ਕੋਈ ਚੀਜ਼ ਇਹਦੇ ਨਾਲ ਲੌਂਕਦੀ ਨਹੀਂ ਰਹੂਗੀ,
ਬਿਲਕੁਲ ਜੀ। ਲਮਕਦੀ ਨਹੀਂ ਰਹੂਗੀ, ਬਿਲਕੁਲ ਕਲੀਅਰ ਹੋ ਜਾਊਗਾ।
ਕਲੀਅਰ ਰੂਟਾਵੀਟਰ ਬਣ ਜਾਊਗਾ ਜੀ। ਤੇ ਗਹਿਰਾਈ ਤੁਸੀਂ ਚੈੱਕ ਕਰ ਸਕਦੇ ਹੋ।
ਆਹ ਦੇਖਿਓ ਤੁਸੀਂ, ਆਹ ਦੇਖੋ ਲੈ
ਲਓ ਜੀ, ਇਹ ਲਓ ਜੀ, ਤੁਹਾਨੂੰ ਮੈਂ ਇੰਚੀ ਟੇਪ ਨਾਲ ਇਧਰੋਂ ਲਾ ਕੇ ਦਿਖਾ ਸਕਦੇ ਹੋ, ਇਧਰ ਦੀ ਆ ਕੇ ਜੀ ਤੁਸੀਂ।
ਇੱਧਰ।
ਲਓ ਜੀ, 6 ਇੰਚ ਤੇ ਫਿਰ ਰਿਹਾ, ਇਸ ਤੋਂ ਜ਼ਿਆਦਾ ਹੁਣ ਕੀ ਜਾਊਗਾ ਜੀ ਇਹ?
ਬਿਲਕੁਲ ਬਿਲਕੁਲ। ਮੈਂ ਕਹਿੰਦਾ 6 ਇੰਚ ਪੂਰਾ ਹੈ।
ਪੂਰਾ 6 ਇੰਚ ਹੈ ਜੀ।
ਮੈਂ ਕਹਿੰਦਾ ਕਮਾਲ ਆ। ਨਾਲ ਟਰੈਕਟਰ ਵੀ ਕਿਤੇ ਕਿੱਡਾ ਕੁ ਹੈਗਾ।
ਟਰੈਕਟਰ ਕੋਈ ਜ਼ਿਆਦਾ ਵੱਡਾ ਨਹੀਂਗਾ ਤੇ ਮਿੱਟੀ ਪੂਰੀ ਡਾਕਰ ਦੇ ਵਿੱਚ, ਕਾਲੀ ਮਿੱਟੀ ਹੈ ਜਮਾ।
ਬਿਲਕੁਲ। ਠੀਕ ਹੈ ਜੀ। ਆਹ ਦੇਖੋ ਦੋਸਤੋ, ਟਰੈਕਟਰ ਤਾਂ ਭੱਜਦਾ ਪੂਰਾ।
ਮੈਂ ਕਿਹਾ ਕੋਈ ਦਿੱਕਤ ਹੀ ਨਹੀਂ ਜੀ, ਕੋਈ ਲੋਡ ਵਾਲਾ ਤਾਂ ਇਹਦੇ ਉੱਤੇ ਕੋਈ ਨਾਮ ਨਹੀਂ ਹੈਗਾ ਜੀ।
ਬਿਲਕੁਲ। ਇਹ ਆਰਡਰ ਕਰਨ ਤੋਂ ਬਾਅਦ ਜੇ ਕੋਈ ਘਰੋਂ ਆਰਡਰ ਕਰਦਾ, ਤੁਸੀਂ ਘਰੇ ਵੀ ਪਹੁੰਚਾ ਹੀ ਦਿੰਦੇ?
ਹਾਂਜੀ ਹਾਂਜੀ, ਜਿੱਥੇ ਮਰਜ਼ੀ ਅਗਲੇ ਪਹੁੰਚ ਕਰਾਂਗੇ ਜੀ।
ਬਿਲਕੁਲ ਪਹੁੰਚ ਕਰਕੇ ਦਿੰਦੇ ਹੋ ਤੁਸੀਂ।
ਜੀ ਜੀ।
ਠੀਕ ਹੈ, ਠੀਕ ਹੈ ਜੀ।
ਸੁਪਰ ਸੀਡਰ ਤਾਂ ਲੈ ਲਿਆ, ਹੁਣ ਕੱਲ ਨੂੰ ਤੁਸੀਂ ਕੱਦੂ ਵੀ ਕਰਨਾ ਇਹਦੇ ਨਾਲ, ਤੁਸੀਂ ਆਮ ਵੀ ਕੋਈ ਵਾਹੀ ਕਰਨੀ ਹੈ, ਤੁਹਾਨੂੰ ਅਲੱਗ ਤੋਂ ਇਹਦਾ ਨਟ ਲੈਣ ਦੀ ਲੋੜ ਨਹੀਂ ਹੈਗੀ।
ਠੀਕ ਹੈ ਜੀ। ਬਿਲਕੁਲ ਬਿਲਕੁਲ ਜੀ।
ਤੁਹਾਨੂੰ ਪੂਰੀ ਕੰਪਲੀਟ ਕਿੱਟ ਇਹਦੇ ਨਾਲ ਮਿਲੂ, ਚਾਬੀਆਂ ਪਾਨਿਆਂ ਤੋਂ ਲਾ ਜੀ, ਇਹਦੇ ਸ਼ੌਕਰ, ਇਹਦਾ ਡਾਲਾ, ਪੂਰੀ ਅਸੈਸਰੀ ਤੁਹਾਨੂੰ ਇਹਦੇ ਨਾਲ ਮਿਲਣੀ ਹੈ ਜੀ ਇਹਦੇ।
ਠੀਕ ਹੈ, ਠੀਕ ਹੈ। ਅੱਛਾ ਅੱਛਾ, ਮਤਲਬ ਕਿ ਜਿੰਨਾ ਵੀ ਖੋਲਣ ਦਾ ਵੀ
ਤੁਸੀਂ ਇਹਨੂੰ ਖੋਲ ਕੇ ਅਲੱਗ ਕਰਤਾ, ਬਾਅਦ ਦੇ ਵਿੱਚ ਜਦੋਂ ਰੂਟਾਵੇਟਰ ਬਣਾਉਣਾ ਜੀ, ਤੁਹਾਨੂੰ ਕਿਸੇ ਚੀਜ਼ ਅਲੱਗ ਦੇ, ਮੇਰੇ ਸਾਡੇ ਕਹਿਣ ਦਾ ਮਤਲਬ ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ, ਨਾਲ ਹੀ ਦੇਵਾਂਗੇ, ਕੋਈ ਚਾਬੀ ਵੀ ਆਪਦੀ ਨਹੀਂ ਚੱਕਣੀ, ਨਾਲ ਮਿਲੂ ਇਹਦੀ।
ਉਹ ਕਿੱਟ ਨਾਲ ਹੀ ਦਓਗੇ ਤੁਸੀਂ? ਨਾਲ ਹੀ ਮਿਲੂਗੀ। ਸਹੀ ਸਹੀ ਗੱਲ ਹੈ।
ਹਾਂਜੀ ਜੀ ਵੀਰ ਜੀ, ਪਹਿਲਾਂ ਦੇਖੋ ਤੁਸੀਂ ਸਾਰਾ ਕੁਝ ਉਹ ਦੇਖ ਲਿਆ, ਤੁਸੀਂ ਹੁਣ ਮਨ ਦਾ ਦੇਖੋ ਜੀ।
ਲਓ ਵੀ ਦੋਸਤੋ, ਹੁਣ ਤੁਹਾਨੂੰ ਸੁਪਰ ਸੀਡਰ ਬਣਦਾ ਕਿੱਥੇ ਹੈ ਉਹ ਵੀ ਦਿਖਾਉਣੇ ਤੁਹਾਨੂੰ।
ਆ ਜਾਓ ਜੀ।
ਆਜੋ ਤੁਸੀਂ, ਬਾਈ ਆਪਾਂ ਨੂੰ ਫੈਕਟਰੀ ਵਿਜ਼ਿਟ ਕਰਾਊਗਾ ਤੇ ਮੈਂ ਕਹਿੰਦਾ ਵੀ ਕਿਆ ਬਾਤਾਂ, ਮੈਂ ਕਹਿੰਦਾ ਰੂਹ ਖੁਸ਼ ਹੋ ਗਈ ਦੋਸਤੋ ਇਹਨਾਂ ਦੀ ਫੈਕਟਰੀ 'ਚ ਆ ਕੇ।
ਚਲੋ ਤੇ ਲੰਚ ਟਾਈਮ।
ਬਾਈ ਸੰਦ ਲੈਣਾ, ਮੈਂ ਤਾਂ ਸਾਰਿਆਂ ਨੂੰ ਕਹੂੰਗਾ ਵੀ ਵੇਖ ਕੇ ਲਓ ਤੁਸੀਂ, ਪਰਖ ਕੇ ਲਓ ਤੇ ਉੱਥੋਂ ਲਓ ਵੀ ਜਿਹੜੇ ਆਪ ਬਣਾਉਂਦੇ ਆ।
ਹਾਂਜੀ ਹਾਂਜੀ, ਇਹ ਤਾਂ ਪਹਿਲਾਂ ਹੀ ਹੁਣ ਲੰਚ ਟਾਈਮ ਚੱਲ ਰਿਹਾ ਜੀ, ਉਹਦੇ ਕਰਕੇ ਮੁੰਡੇ ਬੈਠੇ ਆ ਹਲੇ, ਤਾਂ ਕਰਕੇ ਸਮਾਂ ਦੀ ਸਹੀ ਖੜਕਾ ਨਹੀਂ ਹੋਊਗਾ।
ਬਿਲਕੁਲ ਜੀ।
ਇਹ ਆਪਣੀ ਬੈਂਡਿੰਗ ਪ੍ਰੈਸ ਆ ਗਈ ਜੀ, ਠੀਕ ਹੈ, ਜਿਹਦੇ ਉੱਤੇ ਬਾਡੀ ਦਾ ਬੈਂਡ, ਡਾਲੇ ਦਾ ਪਿੱਛੇ ਜਿੰਨਾ ਵੀ ਬੈਂਡ ਦਾ ਕੰਮ ਹੁੰਦਾ ਸਾਰਾ ਇਸ ਮਸ਼ੀਨ ਤੇ ਹੁੰਦਾ ਜੀ ਆਪਣੇ, ਠੀਕ ਹੈ ਜੀ।
ਠੀਕ ਹੈ, ਠੀਕ ਹੈ। ਠੀਕ ਹੈ, ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ। ਆਹ ਦੇਖੋ ਦੋਸਤੋ, ਨਾਟ ਨੋਟ ਇਹਨਾਂ ਦੇ, ਮੈਂ ਕਹਿੰਦਾ ਵੀ ਘੈਂਟ ਗੱਲਬਾਤ ਆ ਪੂਰੀ। ਹਾਂਜੀ ਬਾਈ।
ਸਾਰੀ ਆਟੋਮੈਟਿਕ ਮਸ਼ੀਨ ਤੇ ਜਿੰਨਾ ਬੁਸ ਬਣਦਾ ਜੀ, ਕੋਈ ਲੇਥ ਮਸ਼ੀਨ ਤੇ ਕੋਈ ਸਾਈਜ਼ ਢਿੱਲਾ ਹੋ ਗਿਆ, ਟਾਈਟ ਹੋ ਗਿਆ, ਕੋਈ ਵਾਸਤਾ ਨਹੀਂਗਾ ਜੀ।
ਠੀਕ ਠੀਕ ਹੈ ਜੀ।
ਸਾਰਾ CNC machine ਤੇ ਕੰਮ ਹੁੰਦਾ ਜੀ।
ਪਿੰਨ ਵੀ ਸਾਰੀ ਜਿਹੜੀ ਜਿਹੜੀ
ਠੀਕ ਠੀਕ ਹੈ ਜੀ।
ਸਾਰੀ ਜਿੰਨੀ ਡਿਗਰੀ ਪਿੰਨ ਹੈ ਸਭ ਇਹ ਤੇ ਬਣਦਾ ਜੀ।
ਬਣਦੇ ਪਿੰਨ ਬਣੇ, ਇਹ ਸਾਰੀ ਪਿੰਨ ਇੱਥੇ ਹੀ ਬਣਦੀ ਹੈ।
ਪਿੰਨ ਬਣਦੀ। ਲਓ ਵੀ ਦੋਸਤੋ, ਵੀ ਕਿੱਲ ਕੋਕੇ ਤੋਂ ਲੈ ਕੇ ਹਰੇਕ ਚੀਜ਼ ਇੱਥੇ ਬਣੂਗੀ।
ਜਿਹੜੀ ਪਲੇਟ ਆਈ ਆਹ ਰੂਟਾ ਵਾਲੀ ਥੱਲੇ ਪਲੇਟ ਕਹਦੇ ਆ, ਉਹ ਵੀ ਇੱਥੇ ਹੀ ਬਣਦੀ ਸਾਰੀ।
ਬਿਲਕੁਲ ਜੀ। ਦੋਸਤੋ, ਇਹ ਨਹੀਂਗਾ ਵੀ ਲੁਧਿਆਣੇ ਤੋਂ ਲਿਆ ਲਿਆ ਕੇ ਚੀਜ਼ਾਂ ਤੇ ਅਸੈਂਬਲ ਕਰੀ ਜਾਂਦੇ ਆ।
ਜੀ।
ਹਾਂਜੀ ਹਾਂਜੀ।
ਤੁਹਾਨੂੰ ਹਰੇਕ ਚੀਜ਼ ਮਤਲਬ ਕਿ ਇੱਥੇ ਹੀ ਮੈਨੂਫੈਕਚਰ ਬਣੂਗੀ। ਮਤਲਬ ਕਿ ਬਾਈ ਹੋਰ ਦੱਸੋ, ਮੈਂ ਤਾਂ ਮਨ ਖੁਸ਼ ਹੋ ਗਿਆ ਇੱਥੇ ਆ
ਕਾਰਨ ਜੀ
ਹੋਰ ਦੇਖੋ ਜੀ, ਹੋਰ ਜਿਹੜੀ ਟੈਨ ਬਣਦੇ ਸਾਰੀ ਬਿਲਕੁਲ ਟੈਨ ਆਹ।
ਕੇ। ਅੱਛਾ, ਟੈਨ ਵੀ ਇੱਥੇ ਬਣਦੀ ਹੈ।
ਹਾਂ, ਇੱਥੇ ਹੀ ਬਣਦੇ ਸਾਰਾ ਕੁਝ।
ਸਾਰਾ ਆਪਦੇ ਡਾਈਆਂ ਬਣੀਆਂ ਹੋਈਆਂ ਨੇ ਜੀ ਆਪਣੇ ਲਵੇ।
ਹਾਂ, ਡਾਈਆਂ ਬਣੀਆਂ ਨੇ ਸਾਰੇ ਹੀ।
ਆਹ ਦੇਖੋ ਦੋਸਤੋ, ਸਾਰੀ ਟੈਨ ਇੱਥੇ ਬਣਦੀ, ਇਹ ਨਹੀਂਗਾ ਵੀ ਕਿਤੋਂ ਬਾਹਰੋਂ ਲਿਆ ਕੇ।
ਦੇਖੋ ਜੀ, ਔਰ ਜਿਹੜੀ ਚੀਜ਼ ਤੁਹਾਨੂੰ ਦਿਖਾ ਰਹੇ ਸੀ, ਬੀ ਚੋਕ ਹੋਣ ਦਾ ਕਾਰਨ ਦੇਖੋ ਜੀ, ਇਹਦੇ ਚ ਮੰਨ ਸਕਦਾ ਇੰਨਾ ਖੁੱਲਾ ਟੈਨ ਕਿਸੇ ਨੇ ਨਹੀਂ ਅਜੇ ਤੱਕ ਦਿੱਤਾ ਆਪਾਂ ਨੇ, ਜਿੰਨਾ ਆਪਾਂ ਨੇ ਟੈਨ ਖੁੱਲੀ ਕਰਕੇ ਹੈ ਜੀ।
ਬਿਲਕੁਲ ਬਿਲਕੁਲ। ਠੀਕ ਠੀਕ ਹੈ ਬਾਈ।
ਇਹ ਹੱਬ ਆਈ ਸਾਰੀ ਜਿਹੜੀ ਉਰੇ ਬਣਦੀ ਸਾਰੀ ਸੁਪਰ ਸੀਡਰ ਦੀ ਸਾਰੀ ਹੱਬ, ਜੋ ਵੀ ਹੱਬ ਇੱਥੇ ਬਣਦੀ।
ਆਹ ਦੇਖ ਲਓ ਦੋਸਤੋ, ਹੱਬ ਸੁਪਰ ਸੀਡਰ ਦੀ।
ਹਾਂ, ਪਿੰਨ ਹੋ ਗਈ ਜੀ, ਤਵਾ ਹੋ ਗਿਆ ਜੀ।
ਠੀਕ ਠੀਕ ਹੈ ਜੀ।
ਹਾਂਜੀ।
ਦੇਖੋ ਜਿਹੜੀ ਜ਼ਰੂਰੀ ਮੇਨ ਚੀਜ਼ ਹੈ ਜੀ, ਕਹਿਣ ਦਾ ਮਤਲਬ ਵੀ ਕੋਈ ਧੋਖਾਧੜੀ ਵਾਲਾ ਕੰਮ ਨਹੀਂ, ਹਰ ਕੋਈ ਚੀਜ਼ ਜਿਹੜੀ ਜ਼ਰੂਰੀ ਆ ਆਪਾਂ ਉਹ ਪੂਰੇ ਕਰਦੇ ਹਾਂ।
ਆਹ ਦੇਖੋ ਦੋਸਤੋ। ਠੀਕ ਹੈ,
ਹੁਣ ਸਟੀਲ ਡਿਸਕ ਹੈ ਜੀ, ਇਹ ਕੂੜਾ ਆਉਂਦਾ ਹੈਗਾ ਮਾਰਕੀਟ ਦੇ ਵਿੱਚੋਂ, ਸਕ੍ਰੈਪ ਦਿੱਲੀ ਨਾ ਬਹੁਤ ਲਿਗੜਦੀ ਹੈ ਸਟੀਲ ਦੀ, ਮਾਰਕੀਟ ਦੇ ਵਿੱਚ ਆਉਂਦਾ ਹੈਗਾ, ਲੁਧਿਆਣੇ ਤੋਂ ਕਟਿੰਗ ਕਰਕੇ ਅਗਲਾ ਫੈਕਟਰੀਆਂ 'ਚ ਪਹੁੰਚਾ ਦਿੰਦਾ।
ਠੀਕ ਹੈ, ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ। ਠੀਕ ਠੀਕ ਹੈ,
ਅਸੀਂ ਇਹ ਚੀਜ਼ ਜਿੰਨੀ ਸੀਟ ਲੈਂਦੇ ਆ ਨਵੀਂ ਕੀ ਕਟਿੰਗ ਕਰਕੇ ਆਪਣੀ ਆਪਦੀਆਂ ਡਾਈਆਂ ਬਣਵਾਈਆਂ ਹੋਈਆਂ ਨੇ।
ਬਿਲਕੁਲ ਜੀ।
ਕੱਲ ਨੂੰ ਕਸਟਮਰ ਦੇ ਇਹ ਨਹੀਂ ਹੈਗਾ ਵੀ 2 ਸਾਲਾਂ ਦੇ ਵਿੱਚ ਜਾ ਕੇ ਕਿਤੇ ਕੱਲ ਨੂੰ ਸੀਟ ਦਬਣ ਲੱਗੀ, ਉਹ ਚੀਜ਼ ਦਾ ਸਾਡੀ ਫੁੱਲ ਗਾਰੰਟੀ ਹੈ ਜੀ।
ਠੀਕ ਹੈ, ਠੀਕ, ਬਿਲਕੁਲ ਜੀ। ਲਓ ਵੀ ਦੋਸਤੋ, ਤੁਸੀਂ ਮੈਂ ਕਹਿੰਦਾ ਵੇਖ ਕੇ ਹੱਥ 'ਚ ਫੜੇ ਤੇ ਪਤਾ ਲੱਗਦਾ ਪਿਆ।
ਬੋਰਨ ਸਟੀਲ ਹੈ ਜੀ।
ਬਿਲਕੁਲ ਬਿਲਕੁਲ ਜੀ। ਫਿੱਟ ਕਰ ਰੱਖਿਆ।
ਇਹ ਚੀਜ਼ ਦਾ ਹੋ ਗਿਆ ਜੀ, ਹਰ ਇੱਕ ਟੈਸਟਿੰਗ ਜ਼ਰੂਰੀ ਹੈਗੀ। ਦੇਖੋ ਕਸਟਮਰ ਦੇ ਜਾ ਕੇ ਕਹਿੰਦੇ ਟਰੈਕਟਰ ਦੇ ਵਿੱਚ ਜਾ ਕੇ ਕੋਈ ਲੋਡ ਆ ਗਿਆ, ਕੋਈ ਲੀਕਿੰਗ ਹੋ ਗਈ, ਇਹ ਚੀਜ਼ਾਂ ਆਪਣੀ ਪਰੇਸ਼ਾਨੀ ਹੋ ਰਹੀ ਆਪਾਂ ਦੂਰ ਕਰ ਦਿੰਦੇ ਆ।
ਠੀਕ ਹੈ, ਠੀਕ
ਆ ਚਲਾ ਕੇ ਦਿਖਾਓ ਜੀ, ਸਾਰੀ ਇੱਥੇ ਅੱਧਾ ਘੰਟਾ ਇੱਕ ਪੀਸ ਚੱਲਦਾ ਜੀ ਆਪਣਾ।
ਠੀਕ ਠੀਕ। ਆ ਲਓ ਵੀ ਦੋਸਤੋ, ਅੱਧਾ ਘੰਟਾ ਕਹਿੰਦੇ ਵੀ ਇੱਕ ਪੀਸ ਚੱਲਦਾ।
ਇੱਕ ਸਿਰਫ 2 ਬੈਰਿੰਗ ਲੱਗੇ ਹੋਏ ਆ ਜੀ ਥੱਲੇ, ਪਿੱਛੇ ਟਾਇਰ ਨੇ ਲੰਬੇ।
ਠੀਕ ਹੈ ਜੀ।
ਠੀਕ ਹੈ ਜੀ, ਕੋਈ ਵਾਈਬ੍ਰੇਸ਼ਨ ਕੋਈ ਬੁੜਕਣ ਦੀ ਹੈ ਜੀ ਕੋਈ ਚੀਜ਼
ਵਾਈਬ੍ਰੇਸ਼ਨ ਜਮਾ ਹੀ ਨਹੀਂ ਚੱਲ। ਦੋਸਤੋ, ਜਿਹੜੀ ਵਾਈਬ੍ਰੇਸ਼ਨ ਆ, ਬਿਲਕੁਲ ਵਾਈਬ੍ਰੇਸ਼ਨ ਨਹੀਂ ਹੋ ਰਹੀ। ਮੈਂ ਕਹਿੰਦਾ ਇੰਨਾ ਸਮੂਥ ਚੱਲਦਾ ਵੀ ਤੁਸੀਂ ਨਜ਼ਾਰਾ ਆ ਜਾਊਗਾ, ਬਿਲਕੁਲ ਝਟਕਾ ਨਹੀਂ ਮਾਰ ਰਿਹਾ।
ਨਹੀਂ ਜੀ, ਕੋਈ ਦਿੱਕਤ ਨਹੀਂ ਹੈਗੀ ਜੀ ਕੋਈ। ਹਰ ਇੱਕ ਚੀਜ਼ ਦੀ ਤੁਹਾਨੂੰ ਆਫਟਰ ਫਿਟਿੰਗ ਮਿਲੂ, ਕੋਈ ਇਹ ਨਹੀਂ ਹੈਗਾ ਜੀ ਫਿਟਿੰਗ ਕਰਕੇ ਉਸ ਤੋਂ ਬਾਅਦ ਰੰਗ ਵੱਜ ਗਿਆ। ਠੀਕ ਹੈ ਜੀ, ਟੈਂਕੀ ਅਲੱਗ ਟਿਕਦੀ ਹੈ।
ਠੀਕ ਹੈ, ਠੀਕ ਹੈ ਜੀ। ਹਰੇਕ
ਦੇਖੋ ਜੀ, ਪਹਿਲਾਂ ਨੀਚੇ ਵਾਲੀ ਫਿਟਿੰਗ ਹੋ ਗਈ ਜੀ, ਉਸ ਤੋਂ ਬਾਅਦ ਉੱਤੇ ਟੈਂਕੀ ਆਉਣੀ ਹੈ।
ਠੀਕ ਹੈ, ਠੀਕ ਹੈ ਜੀ। ਲਓ ਵੀ ਦੋਸਤੋ, ਇਹ ਨਹੀਂਗਾ ਵੀ ਸਾਰਿਆਂ ਨੂੰ ਇਕੱਠਾ ਰੰਗ ਮਾਰਿਆ, ਹਰੇਕ ਚੀਜ਼ ਅੱਡ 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 ਰੰਗ ਹੋਈ ਹੋਈ ਹੈ।
ਤੇ
ਤੇ
ਆ ਜਾਓ ਜੀ,
ਆਹ ਦੇਖੋ ਦੋਸਤੋ, ਮੈਂ ਕਹਿੰਦਾ ਘੈਂਟ ਗੱਲਬਾਤ ਹੈ ਪੂਰੀ ਤੇ ਰੀਝਾਂ ਨਾਲ ਰੀਝਾਂ ਲਾ ਰੱਖੀਆਂ ਬਾਈ ਨੇ। ਹਾਂਜੀ ਬਾਈ।
ਦੇਖੋ ਜੋ ਰੂਟਾਵੇਟਰ ਦੀ ਗੱਲ ਕਰ ਰਹੇ ਸੀ, ਆਹ ਚੀਜ਼ ਰਹਿ ਜਾਣੀ ਹੈ ਜੀ।
ਠੀਕ ਹੈ, ਠੀਕ ਹੈ। ਅੱਛਾ, ਐ ਬਣ ਜੂਗਾ।
ਹਾਂ, ਬਸ ਆਹ ਚੀਜ਼ ਰਹਿ ਜਾਣੀ ਹੈ ਜੀ ਤੁਹਾਡੀ, ਇੱਥੇ ਪਾਸੇ ਡਾਲਾ ਪੈ ਜੂ ਪਿੱਛੇ।
ਅੱਛਾ, ਡਾਲਾ ਪੈ ਜੂਗਾ। ਠੀਕ ਹੈ, ਠੀਕ ਹੈ,
ਹਾਂ, ਇਹ ਸਾਰਾ ਇਸੇ ਲੋਟੀ ਰਹਿ ਜਾਣਾ ਬਸ, ਕੋਈ ਇਹਦੇ ਨਾਲ ਗੇਅਰ ਨਹੀਂ, ਕੁਛ ਨਹੀਂ, ਸਿੰਪਲ ਰੂਟਾਵੇਟਰ ਬਣ ਜੂ ਤੁਹਾਡਾ ਜੀ।
ਠੀਕ ਹੈ, ਠੀਕ ਠੀਕ ਹੈ, ਠੀਕ ਹੈ। ਆਹ ਛੋਟੇ ਤਿਆਰ ਹੋ ਰਹੇ ਆ
ਠੀਕ ਹੈ ਜੀ। ਹਾਂਜੀ, ਇਹ ਮਿੰਨੀ ਛੋਟੇ ਰੂਟਾਵੇਟਰ ਬਾਹਰ ਜਾਂਦਾ ਜੀ, ਯੂਪੀ ਐਮਪੀ।
ਬਾਗ ਬੂਗ ਵਾਲਾ ਯੂਪੀ।
ਹਾਂਜੀ, ਇਹ ਸਾਰੀ ਇੱਧਰ ਲਾਈਨ ਆ ਗਈ ਜੀ, ਉਹ ਆਪਣੇ ਭੱਠੀ ਲੱਗੀ ਹੋਈ ਆ, ਸਾਰਾ ਉੱਥੋਂ ਰੰਗ ਹੋ ਕੇ ਭੱਠੀ ਦੇ ਵਿੱਚ ਫੇਰ ਆ ਕੇ ਫੇਰ ਇੱਧਰ ਮਾਲ ਨਿਕਲਦਾ ਜੀ।
ਠੀਕ ਹੈ, ਠੀਕ ਠੀਕ ਹੈ, ਠੀਕ ਹੈ। ਇਹ ਨਹੀਂ ਵੀ ਸਾਰਿਆਂ ਨੂੰ ਇਕੱਠਾ ਮਾਰਤਾ।
ਅੰਦਰ ਓਵਨ ਲੱਗਿਆ ਹੋਇਆ ਜੀ, ਅੰਦਰ ਸੇਕ ਲੱਗਦਾ ਇਹਦੇ 'ਚ।
ਅੰਦਰ ਇਹਦੇ ਵਿੱਚ ਇੱਕ ਤਰ੍ਹਾਂ ਦਾ ਮੰਨ ਕੇ ਚਲੋ ਪੂਰਾ ਸੇਕ ਹੈ ਜੀ, 100 ਟੈਂਪਰੇਚਰ ਤੇ ਚੱਲ ਰਹੀ ਹੈ ਇਸ ਟਾਈਮ ਜੀ ਇਹ।
ਬਿਲਕੁਲ ਬਿਲਕੁਲ ਜੀ।
ਇਹਦੇ ਵਿੱਚ ਦੀ ਬੰਦਾ ਲੰਘ ਨਹੀਂ ਸਕਦਾ ਜੀ।
ਆ ਜਿਹੜਾ ਭੱਠੀ ਵਾਲਾ ਰੰਗ ਹੈ ਤੇ ਦੂਜਾ ਰੰਗ ਦੇ ਦਿਨ ਪਰ ਰਾਤ ਦਾ ਫਰਕ ਹੈ ਬਾਈ।
ਜੀ ਫਰਕ ਪੈਣੇ, ਹੁਣ ਦੇਖੋ ਇਹਨੂੰ ਪੂਰਾ ਹਾਰਡ ਹੋ ਜਾਣਾ ਜੀ, ਇਹਦੇ ਵਿੱਚ ਆਪਾਂ ਤੋਂ ਜਾਇਆ ਨਹੀਂ ਜਾਣਾ ਜੀ, ਵਿੱਚ ਗਰਮਾਇਸ਼ ਬਹੁਤ ਜ਼ਿਆਦਾ ਹੈ ਇਹਦੇ।
ਬਹੁਤ ਬਹੁਤ।
ਵੈਲਡਿੰਗ ਕਿਸੇ ਵੀ ਤਰ੍ਹਾਂ ਦੀ ਆਪਣੇ ਆਰਕ ਨਹੀਂ ਯੂਜ਼ ਕੀਤੀ ਜਾਂਦੀ ਜੀ। ਸਾਰੀ ਵੈਲਡਿੰਗ ਜਿੰਨੀ ਵੀ ਹੈ ਵਾਇਰ ਦੀ ਮਿੱਗ ਦੀ ਆਪਣੀ ਵੈਲਡਿੰਗ ਹੁੰਦੀ ਹੈ ਸਾਰੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਠੀਕ ਹੈ, ਕੱਲ ਨੂੰ ਕਿੰਨੇ ਮਰਜ਼ੀ ਝੂਟੇ ਵੱਜਦੇ ਆ, ਕਿਤੇ ਗੜਦਾ, ਵੈਲਡਿੰਗ ਟੁੱਟਣ ਦੀ ਇਹਦੀ ਕਪੈਸਿਟੀ ਮੰਨ ਇੱਕ ਟਾਂਕੇ ਦੀ 1 ਟਨ ਦੀ ਕਪੈਸਿਟੀ ਹੈ ਜੀ ਇਸ ਚੀਜ਼ ਦੀ।
ਬਿਲਕੁਲ ਜੀ। ਆਹ ਦੇਖੋ ਦੋਸਤੋ, ਮੈਂ ਕਹਿੰਦਾ ਵੀ ਘੈਂਟ ਗੱਲਬਾਤ ਆ,
ਵੈਲਡਿੰਗ ਦਾ ਇਹਦੇ ਵਿੱਚ ਕੀ ਅੰਤਰ ਹੈ ਤੁਹਾਨੂੰ ਆਪਣੇ ਆਪ ਹੀ ਪਤਾ ਚੱਲ ਰਿਹਾ ਹੋਊਗਾ ਜੀ।
ਬਿਲਕੁਲ ਲੇਅਰ ਹੀ ਲੱਗ ਰਹੀ ਹੈ, ਉਹ ਇਹ ਨਹੀਂਗਾ ਵੀ ਗੰਦ ਮਾਰ ਰਿਹਾ ਜਿਵੇਂ ਉੱਚਾ ਨਹੀਂ।
ਨਹੀਂ, ਮਤਲਬ ਨਹੀਂ ਗਾ ਜੀ, ਕੋਈ ਇਹਦੇ ਵਿੱਚ ਮੈਲ ਨਹੀਂ, ਤੇ ਜਿਹੜੀ ਸਿੱਧੀ ਤਾਰ ਲੱਗੀ ਹੋਈ ਆ ਸਾਰੀ ਢਲ ਕੇ ਇਹਦੇ ਵਿੱਚ ਇਹਨੂੰ ਪੂਰਾ ਪ੍ਰੋਪਰ ਫੜ ਲਿਆ ਇਹਨੇ।
ਹਾਂ
ਇਹ ਆ ਗਈ ਜੀ ਆਪਣੀ ਲੇਜ਼ਰ ਕਟਿੰਗ ਜੀ।
ਠੀਕ ਹੈ ਜੀ,
ਠੀਕ ਹੈ, ਜਿਹੜੀ ਸਭ ਤੋਂ ਜ਼ਿਆਦਾ ਇਸ ਕੰਮ ਦੇ ਵਿੱਚ ਜ਼ਰੂਰੀ ਹੈ। ਠੀਕ ਹੈ, ਜਿੰਨੀ ਵੀ ਆਪਣੀ ਪਲੇਟ ਬਣਦੀ ਹੈਗੀ, ਕੋਈ ਸਰਾਖ ਮਾਰਦੇ ਹੈਗੇ, ਕੋਈ ਆਪਾਂ ਕਿਤੇ ਬਰਮਾ ਨਹੀਂ ਯੂਜ਼ ਕਰਦੇ ਜੀ, ਸਾਰਾ ਇਹਦੇ 'ਚ ਹੀ ਹੁੰਦਾ ਜੀ ਆਪਣਾ ਕੰਮ।
ਬਿਲਕੁਲ ਜੀ, ਠੀਕ ਹੈ ਜੀ, ਬਿਲਕੁਲ ਠੀਕ ਠੀਕ ਹੈ,
ਇਹਦੇ ਵਿੱਚ ਸਰਾਖਾਂ ਦੀ ਤੁਸੀਂ ਕੁਆਲਿਟੀ ਆਪ ਹੀ ਚੈੱਕ ਕਰ ਸਕਦੇ ਹੋ ਤੁਸੀਂ, ਕਿਸੇ ਤਰ੍ਹਾਂ ਦੀ ਕੋਈ ਬਰ ਹੋਵੇ। ਠੀਕ ਹੈ ਜੀ, ਜੋ ਵੀ ਡਰਾਇੰਗ ਆਪਣੀ ਫਾਈਨਲ ਹੋਗੀ ਸਾਰਾ ਮਾਲ ਆਪਣੇ ਇਸੇ ਤੇ ਕੱਟਿਆ ਜਾਂਦਾ ਜੀ।
ਠੀਕ ਠੀਕ ਹੈ, ਠੀਕ, ਬਿਲਕੁਲ ਬਿਲਕੁਲ ਜੀ,
ਕੱਲ ਨੂੰ ਕੋਈ ਚੀਜ਼ ਕਿਸੇ ਦੀ ਖਰਾਬ ਹੋ ਗਈ, ਕੋਈ ਪਲੇਟ ਟੁੱਟ ਗਈ, ਕੁਝ ਵੀ ਹੋ ਗਿਆ ਜੀ, ਕੱਲ ਨੂੰ ਆਪਾਂ ਜਦੋਂ ਮਰਜ਼ੀ ਦੁਬਾਰੇ ਚੱਕ ਕੇ ਉਹੀ ਲਾ ਸਕਦੇ ਹਾਂ, ਉਰੋਂ ਕੋਈ ਚੇਂਜ ਨਹੀਂ ਇਹਦੇ 'ਚ।
ਠੀਕ ਹੈ ਜੀ, ਠੀਕ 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 ਹੈ।
ਹੱਥੀਂ ਕੰਮ ਕਰਾਂਗੇ, ਜਿਹੜਾ ਸਰਾਖ ਮਾਰਾਂਗੇ ਜੀ ਉਹਦੇ ਵਿੱਚ ਦੇਖੋ ਉਰਾਂ ਪਰਾਂ ਮਾੜਾ ਮੋਟਾ ਫਰਕ ਪੈ ਜਾਂਦਾ, ਪਰ ਇਹਦੇ ਵਿੱਚ ਕੋਈ ਜਗ੍ਹਾ ਹੀ ਨਹੀਂ, ਗੁੰਜਾਇਸ਼ ਹੀ ਨਹੀਂ ਹੈਗੀ ਜੀ।
ਆਹ ਦੇਖੋ ਦੋਸਤੋ, ਲੇਜ਼ਰ ਕਟਿੰਗ ਹੋ ਰਹੀ। ਬਈ ਆਪਣੇ ਇੱਥੇ ਹੋਰ ਕੀ ਕੁਝ ਬਣਦਾ ਹੈ ਜੀ?
ਆਪਣੇ ਲਈ ਇੰਪਲੀਮੈਂਟ ਜੀ ਰੂਟਾਵੇਟਰ ਤੋਂ ਲੈ ਕੇ ਜੀ, rotavator, super seeder, laser leveller, DSR, zero drill, ਸਭੀ ਇੰਪਲੀਮੈਂਟ ਬਣਦੇ ਆ ਜੀ, ਜਿੰਨਾ ਆਪਣੇ ਕਿਸਾਨ ਭਰਾਵਾਂ ਵਾਸਤੇ ਜਿੰਨ ਚੀਜ਼ਾਂ ਦੀ ਅੱਜ ਦੀ ਕਿਹੜੀ ਲੋੜ ਹੈ।
ਠੀਕ ਹੈ, ਠੀਕ ਹੈ ਜੀ, ਠੀਕ ਠੀਕ ਹੈ, ਠੀਕ ਹੈ। ਤੇ ਦੋਸਤੋ ਤੁਸੀਂ ਕੋਈ ਵੀ ਸੰਦ ਲੈਣਾ ਜਾਂ ਕੋਈ ਵੀ ਇੰਪਲੀਮੈਂਟ ਲੈਣਾ ਤਾਂ ਤੁਸੀਂ ਇੱਥੇ ਵਿਜ਼ਿਟ ਕਰਕੇ ਬਣਦਾ ਦੇਖੋ ਪਹਿਲਾਂ, ਉਸ ਤੋਂ ਬਾਅਦ ਲਿਓ।
ਹਾਂਜੀ,
ਇਹ ਗੱਲ ਇਹਨਾਂ ਦੀ ਮੈਨੂੰ ਬਹੁਤ ਵਧੀਆ ਲੱਗੀ ਵੀ ਪਹਿਲਾਂ ਵਿਜ਼ਿਟ ਕਰਾਉਂਦੇ ਆ ਤੇ ਫਿਰ ਕਹਿੰਦੇ ਹੁਣ ਲੈ ਜਾ ਵੀ।
4 ਫੁੱਟ ਤੋਂ ਲੈ ਕੇ ਜੀ 14 ਫੁੱਟ ਤੱਕ ਬਣਾ ਦਿੰਦੇ ਜੀ। ਹਾਂ ਜੀ,
ਠੀਕ ਠੀਕ ਹੈ। ਤੇ ਬਾਈ ਸਬਸਿਡੀ ਵਾਲਾ ਕੀ ਹੈ ਜੀ?
ਰੂਟਾਵੇਟਰ ਆਪਣਾ ਛੋਟੇ ਤੋਂ ਵੱਡਾ ਹੈ ਜੀ। ਸਬਸਿਡੀ ਤਾਂ ਦੇਖੋ ਜੀ ਹੁਣ ਬੜੇ 200 250 ਗਰੁੱਪ ਨੂੰ ਲੈ ਕੇ ਚੁੱਕੇ ਆ ਜੀ।
ਠੀਕ ਹੈ ਜੀ,
ਠੀਕ ਹੈ ਜੀ, ਥੋੜੇ ਦਿਨ ਨੇ ਇਹਦੇ ਵਾਸਤੇ ਜਿਨ੍ਹਾਂ ਦੀ ਅਪਰੂਵ ਹੋ ਚੁੱਕੀ ਹੈਗੀ, ਉਹ ਜੇ ਵਿਸ਼ਵਾਸ ਕਰਦਾ ਜੀ ਤੇ ਉਹ ਛੇਤੀ ਆਪਦਾ ਵੀ ਉਹਨੂੰ ਕਰ ਲੇ ਜੀ ਸਬਸਿਡੀ ਨੂੰ, ਉਹਨੂੰ ਖਰਾਬ ਕਰਨ ਦਾ ਕੋਈ ਦਮ ਨਹੀਂਗਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਦਮ ਨਹੀਂ ਗਏ।
ਜੇ ਤੁਸੀਂ ਇੰਤਜ਼ਾਰ ਕਰੋਗੇ ਵੀ ਅਸੀਂ 2 ਦਿਨ ਹੋਰ ਖੜ ਕੇ ਜਾਵਾਂਗੇ, 2 ਦਿਨ ਹੋਰ ਖੜ ਕੇ ਜਾਵਾਂਗੇ, 1,20,000 ਰੁਪਏ ਸਬਸਿਡੀ ਦੇ ਜੀ ਐਤਕੀ, ਜਿੱਥੇ ਪਹਿਲਾਂ 1,05,000 ਸੀਗਾ।
ਹਾਂ ਹਾਂ, ਠੀਕ ਹੈ ਜੀ, 1.5 ਸੀਗਾ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਠੀਕ ਹੈ ਜੀ, ਉਹਦਾ ਫਾਇਦਾ ਲਓ, ਉਹ ਜ਼ਰੂਰੀ ਹੈ ਕਿ ਜੇ ਦੇਖੋ ਹੁਣ ਘਰੇ ਬੈਠ ਕੇ ਤਾਂ ਦੇਖੋ ਸਬਸਿਡੀ ਤੁਹਾਨੂੰ ਕੋਈ ਪੀਸ ਘਰੇ ਦੇ ਕੇ ਤਾਂ ਜਾਂਦਾ ਨਹੀਂਗਾ ਜੀ। ਠੀਕ ਹੈ, ਉਹਦੇ ਵਾਸਤੇ ਤੁਹਾਨੂੰ ਮਾੜਾ ਤੁਰਨਾ ਪੈਣਾ।
ਜਾਂਦਾ ਨਹੀਂ, ਬਿਲਕੁਲ ਬਿਲਕੁਲ ਬਿਲਕੁਲ।
ਜਿਹਤੇ ਵੀ ਤੁਹਾਨੂੰ ਵਿਸ਼ਵਾਸ ਆ, ਅਸੀਂ ਇਹ ਨਹੀਂ ਕਹਿੰਦੇ ਵੀ ਸਾਡੇ ਲਵੇ ਆਓ, ਉਹਦੇ ਲਵੇ ਤੁਸੀਂ ਜਾਓ।
ਹਾਂਜੀ ਹਾਂ, ਬਿਲਕੁਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਤੁਸੀਂ ਸਕਰੀਨ ਦੇ ਉੱਤੇ ਨੰਬਰ ਚੱਲ ਰਿਹਾ, ਕਿਸੇ ਨੇ ਕੋਈ ਜਾਣਕਾਰੀ ਲੈਣੀ ਹੋਵੇ ਤਾਂ ਵੀਰੇ ਉਹਨਾਂ ਨੂੰ ਤੁਸੀਂ ਫੋਨ ਕਰ ਸਕਦੇ ਹੋ, ਤੁਹਾਨੂੰ ਕੱਲੀ ਕੱਲੀ ਚੀਜ਼ ਦੀ ਜਾਣਕਾਰੀ ਦੇਣਗੇ। ਤੇ ਬਾਕੀ ਵੀਡੀਓ ਵਧੀਆ ਲੱਗੀ ਤੇ ਸ਼ੇਅਰ ਜ਼ਰੂਰ ਕਰਿਓ।